ਤੁਹਾਨੂੰ ਐਂ ਪਤਾ ਵੀ ਜਿਹੜੇ ਵਾਲ ਚ ਸਿੱਟੇ ਨੇ, ਲੋਕ ਗਾਂਹ ਪਾਣੀ ਪੀਂਦੇ ਆ? ਹੈਂ? ਹੈਂ?
बटोर लेने साहब जी, सारा बटोर लेने।
ਹੈਂ? ਆ ਸਾਫ਼ ਕਰ ਰਹੇ ਹੋ? ਆ ਕਿੰਨੇ ਵਾਲ ਪਿਆ ਦੇਖ, ਆ ਸਾਫ਼ ਕੀਤੇ ਪਾਣੀ ਚ ਗਏ ਵਾਲ? ਹੈਂ? ਤੁਹਾਨੂੰ ਇਹੀ ਜਗ੍ਹਾ ਤੇ ਆਈਏ, ਲੋਕ ਗਾਹਾਂ ਪਾਣੀ ਪੀਂਦੇ ਆ, ਤੁਹਾਨੂੰ ਐ ਪਤਾ ਵਾਟਰ ਬੱਸਾਂ 'ਚ ਪਾਣੀ ਜਾਂਦਾ? ਚਲੋ ਜਵਾਬ ਦੱਸੋ।
साहब, गलती हो गई।
ਹੈਂ? ਤੈਨੂੰ ਮੈਂ ਜ਼ਹਿਰ ਪਿਆ ਕੇ ਕਹਿੰਦਾ ਗਲਤੀ ਹੋ ਗਈ, ਵਾਲ ਖਾਏਗਾ ਤੂੰ, ਪਾਣੀ 'ਚ ਪੀਏਗਾ?
सारा बटोर लेने की बना दी।
ਹੈਂ?
सारा बटोर के सारे आगे।
ਆਹ ਤੇਰੇ ਸਾਹਮਣੇ ਆ ਪਿਆ ਵਾਲ, ਆਹ ਪਿਆ ਸਿੱਟੇ ਵਾਲ ਵਿੱਚ ਪਾਣੀ ਦਾ, ਆਹ ਦੇਖ ਲੈ, ਆਹ ਦੇਖ ਲੈ। ਤੈਨੂੰ ਐ ਪਤਾ ਵੀ ਜਿਹੜਾ ਵਾਲ ਆ, ਆ ਵਿੱਚ ਹੀ ਬਲੇਡ ਆ, ਵਿੱਚ ਹੀ ਪਾਣੀ ਗੰਦ ਮੰਦ ਦੇ ਵਿੱਚ ਹੀ ਵਾਲ ਤੁਸੀਂ ਪਾਣੀ ਦੇ ਪਾਈ ਨੇ ਸੂਏ ਚ ਨਹਿਰ ਚ। ਤੈਨੂੰ ਐ ਪਤਾ ਵੀ ਜਿਹੜਾ ਵਾਲ ਜੇ ਬੰਦੇ ਦੇ ਅੰਦਰ ਲੰਘ ਗਿਆ ਇੱਕ ਵਾਰੀ ਤੇ ਗਲਦਾ ਨਹੀਂ। ਤੈਨੂੰ ਕੋਈ ਨਾਈ ਨੂੰ ਹੀ ਨਹੀਂ ਇੱਥੇ ਆਇਆ ਹੋਇਆ, ਨਾਈ ਕੋਲ ਮਨਾ ਲੈਂਦੇ ਜਾ ਕੇ ਵਾਲ।
जी साहब, वो तो जानकारी थी नहीं।
ਹੈਂ?
जानकारी थी नहीं।
ਉਹ ਡਾਂਗ ਫੇਰੀ ਫਿਰ ਜਾਣਕਾਰੀ ਆ ਜੂ। ਪਾਣੀ ਤੁਸੀਂ ਪੀਂਦੇ ਨਹੀਂ?
ਹਾਂਜੀ।
ਪੀਂਦੇ ਆ ਨਾ? ਤੈਨੂੰ ਮੈਂ ਵਾਲ ਪਾਵਾਂ, ਪਾਣੀ ਚ ਪੀ ਲੇਗਾ? ਫੇਰ ਤੂੰ ਦੱਸ ਓਏ। ਉੱਠੋ, ਖੜੇ ਹੋ ਤੂੰ।
खड़े हो, बटोर ले।
ਆਹ ਦੇ ਭੈਣ, ਇੰਨੇ ਵਾਲ ਦੇਖੋ ਲੋਕੋ, ਆ ਇੰਨੀਆਂ ਦੁਨੀਆ ਲੰਘੀ ਜਾਂਦੀ ਆ, ਅੱਖਾਂ ਮੀਚ ਕੇ ਜਿਵੇਂ ਘੋਗੜ ਕਾਂ ਦੀਆਂ ਅੱਖਾਂ, ਦੁਨੀਆ ਲੰਘੀ ਜਾਂਦੀ, ਇਹਨੂੰ ਕੋਈ ਪਰਵਾਹ ਨਹੀਂ ਵੀ ਆਹ ਪਾਣੀ ਅਸੀਂ ਗਾਹਾਂ ਪਿੰਡ ਵਾਲੇ ਪੀਂਦੇ ਆ। ਤੇ ਆਹ ਵਾਲ ਦੇਖੋ, ਆ ਸਾਰੇ ਚੱਕ ਕੇ ਪਾਣੀ ਸੁੱਕਣੇ ਇਹਨਾਂ ਨੇ। ਗੰਦ ਅੱਖਾਂ ਸਾਹਮਣੇ ਖਾਈ ਜਾਂਦੇ ਹੋ, ਪੀ ਜਾਂਦੇ ਹੋ, ਤਾਂ ਵੀ ਸਾਨੂੰ ਅਕਲ ਨਹੀਂ ਆਉਂਦੀ ਯਾਰ। ਮਾੜਾ ਮਾੜਾ ਖੜ ਕੇ ਰੋਕ ਨਹੀਂ ਸਕਦੇ? ਅਸੀਂ ਇਹ ਦੇਖ ਕੇ ਰੁਕਿਆ, ਅਸੀਂ ਮੁਕਤਸਰ ਜ਼ਿਲ੍ਹੇ 'ਚ ਖੜੇ ਆ। ਆ ਦੁਨੀਆ ਕੋਲ ਦੀ ਲੰਘੀ ਜਾਂਦੀ ਆ, ਚਾਹੇ ਕੋਈ ਪਾਣੀ 'ਚ ਕੋਈ ਕੱਟਾ ਸਿੱਟੀ ਜਾਂਦਾ, ਕੋਈ ਵੱਛਾ ਸਿੱਟੀ ਜਾਂਦਾ, ਕੋਈ ਜੇਰ ਪੈ ਗਈ ਉਹ ਸਿੱਟੀ ਜਾਂਦਾ, ਕੋਈ ਮੂਤੀ ਜਾਂਦਾ, ਕੋਈ ਗੋਹਾ ਸਿੱਟੀ ਜਾਂਦਾ, ਗੰਦ ਪਾਣੀ 'ਚੋਂ ਪਾਣੀ ਹੀ ਪੀਂਦੇ ਆ। ਜਾ ਉੱਠ ਜਾ ਇੱਥੋਂ, ਨਾਈ ਕੋਲ ਮਨਾਓ ਜਾ ਕੇ ਵਾਲ। ਆਹ ਵਾਲ ਸੂਇਆਂ ਨਹਿਰਾਂ ਦੇ ਵਾਲ ਨਹੀਂ ਦੇ ਆ। ਤੇ ਫਿਰ ਇਹ ਪਾਣੀ ਤੁਸੀਂ ਰੋਕ ਨਹੀਂ ਸਕਦੇ ਕੋਲੇ ਖੜੇ?